ਪੰਜੋਖਰਾ ਸਾਹਿਬ ਅੰਬਾਲੇ ਦੀ ਧਰਤੀ, ਅੰਬਾਲੇ ਦੇ ਲਾਗੇ ਪਿੰਡ ਪੰਜੋਖਰਾ ਸਾਹਿਬ। ਜਦੋਂ ਅੱਠਵੇਂ ਪਾਤਸ਼ਾਹ ਗਏ ਆ ਦਿੱਲੀ ਵੱਲ ਨੂੰ, ਛੱਜੂ ਝੀਵਰ ਮੱਤ ਦਾ ਅੰਨਾ, ਕੰਨਾਂ ਤੋਂ ਬੋਲਾ, ਜ਼ੁਬਾਨ ਦਾ ਗੂੰਗਾ, ਉਥੋਂ ਦਾ ਇੱਕ ਪੰਡਤ ਈਰਖਾ ਲੱਗਿਆ ਕਰਨ ਮਹਾਰਾਜ ਨਾਲ। ਸਤਿਗੁਰ ਮਹਾਰਾਜ ਨੂੰ ਬੋਲ ਕਬੋਲ ਬੋਲੇ। ਮਹਾਰਾਜ ਕਹਿੰਦੇ ਬਹੁਤਾ ਬੋਲਣ ਦੀ ਲੋੜ ਨਹੀਂ, ਵਿਚਾਰ ਕਰ ਲੈ। ਉਹ ਲਿਆਇਆ ਗੀਤਾ ਚੱਕ ਕੇ, ਕਹਿੰਦਾ ਜੀ ਤ੍ਰੇਤੇ ਦੇ ਅਵਤਾਰ ਕ੍ਰਿਸ਼ਨ ਭਗਵਾਨ ਤੋਂ ਵੱਡਾ ਨਾਂ ਰੱਖਿਆ ਹਰਿ ਕ੍ਰਿਸ਼ਨ, ਉਹਨਾਂ ਨੇ ਗੀਤਾ ਉਚਾਰਨ ਕੀਤੀ ਹੈ, ਤੁਸੀਂ ਇੱਕ ਗੀਤਾ ਦਾ ਸ਼ਬਦ ਦਾ ਅਰਥ ਕਰਕੇ ਦਿਖਾ ਦਿਓ। ਉਹਦੀ ਸ਼ੰਕਾ ਸੀ ਮਨ ਵਿੱਚ। ਆਖਿਆ ਗੁਰੂ ਗੁਰੂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿੰਦੇ ਜੇ ਮੈਂ ਤੈਨੂੰ ਗੀਤਾ ਦੇ ਅਰਥ ਕਰਕੇ ਸੁਣਾ ਤੇ ਤੇਰੇ ਮਨ ਵਿੱਚ ਸ਼ੰਕਾ ਹੋਏਗੀ, ਗੁਰੂਕੁਲ ਵਿੱਚ ਹੋਏ ਆ, ਗੁਰੂਆਂ ਤੋਂ ਰਹਿਬਰਾਂ ਤੋਂ ਪੜ੍ਹ ਲਿਆ ਹੋਣਾ, ਜਾ ਜਿਹਨੂੰ ਮਰਜ਼ੀ ਲਿਆ, ਗੀਤਾ ਦੇ ਸ਼ਲੋਕ ਤੂੰ ਪੜ੍ਹੀ, ਉਹਦਾ ਅਰਥ ਜਿਹਨੂੰ ਤੂੰ ਲੈ ਕੇ ਆਵਾਂਗਾ ਉਹ ਤੋਂ ਕਰਾਵਾਂਗਾ। ਆਖੋ ਸਤਨਾਮ ਫਿਰ ਲਿਆਂਦਾ ਸੀ ਛੱਜੂ ਝੀਵਰ, ਗਲੀਆਂ ਵਿੱਚ ਫਿਰਦਾ ਸੀ, ਮੈਲੇ ਜੇ ਕੱਪੜੇ, ਮੱਤ ਦਾ ਅੰਨਾ, ਕੰਨਾਂ ਤੋਂ ਬੋਲਾ, ਜ਼ਬਾਨ ਤੋਂ ਗੂੰਗਾ, ਬੋਲ ਨਹੀਂ ਸੀ ਸਕਦਾ, ਲੋਕਾਂ ਦਾ ਪਾਣੀ ਢੋ ਢੋ ਕੇ ਗੁਜ਼ਾਰਾ ਕਰਦਾ ਸੀ।
ਸ਼੍ਰੀ ਵਾਹਿਗੁਰੂ।
ਜਦੋਂ ਲਿਆਂਦਾ ਉਸ ਪੰਡਤ ਨੇ ਲਿਆ ਕੇ ਗੁਰੂ ਅੱਠਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਖੜਾਤਾ, ਇਹ ਤੋਂ ਕਰਾਓ ਜੀ ਅਰਥ। ਸਤਿਗੁਰਾਂ ਨੇ ਸਿੱਖਾਂ ਨੂੰ ਆਖਿਆ, ਹੁਕਮ ਕੀਤਾ, ਕਹਿੰਦੇ ਜਾਓ ਭਾਈ ਇਹਦਾ ਇਸ਼ਨਾਨ ਕਰਾਓ। ਇਸ਼ਨਾਨ ਕਰਾ ਕੇ ਸੁੱਚੇ ਵਸਤਰ ਪਵਾਏ, ਮਹਾਰਾਜ ਨੇ ਬਿਠਾ ਲਿਆ ਆਪਣੇ ਪਾਸੇ ਲਾਗੇ ਆਪਦੇ। ਪੰਡਤ ਨੂੰ ਬੁਲਾਇਆ, ਲਓ ਪੰਡਤ ਜੀ ਪਵਿੱਤਰ ਗੀਤਾ ਦਾ ਅਧਿਆਇ ਸ਼ਲੋਕ ਪੜ੍ਹੋ। ਜਦੋਂ ਪੰਡਤ ਨੇ ਪਹਿਲਾ ਸ਼ਲੋਕ ਪੜ੍ਹਿਆ ਗੀਤਾ ਦਾ, ਜਦ ਪਹਿਲਾ ਸ਼ਲੋਕ ਪੜ੍ਹਿਆ ਤੇ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਮਿਹਰਾਂ ਦਾ ਹੱਥ ਰੱਖਿਆ ਉਸ ਗੁੰਗੇ ਤੇ, ਉਸ ਬੋਲੇ ਤੇ, ਉਹਦੇ ਸਿਰ ਉੱਤੇ ਮਿਹਰਾਂ ਦਾ ਹੱਥ ਰੱਖਿਆ। ਕਹਿੰਦੇ ਪੰਡਤ ਨੇ ਗੀਤਾ ਦਾ ਸ਼ਲੋਕ ਪਹਿਲਾ ਅਧਿਆਇ ਪੜ੍ਹਿਆ, ਉਹ ਪੜ੍ਹ ਕੇ ਚੁੱਪ ਕਰ ਗਿਆ। ਉਧਰ ਗੁਰੂ ਨੇ ਸਿਰ ਤੇ ਹੱਥ ਰੱਖਿਆ, ਲੈ ਛੱਜੂ ਇਸ ਸ਼ਲੋਕ ਦਾ ਅਰਥ ਕਰਕੇ ਸੁਣਾ ਦੇ ਸੰਗਤ ਨੂੰ। ਜਦੋਂ ਆਏ ਆਖਿਆ ਨਾ ਸੁਣਾ ਅਰਥ, ਭਾਈ ਛੱਜੂ ਕਹਿਣ ਲੱਗਿਆ ਹੱਥ ਬੰਨ ਕੇ, ਕਹਿੰਦਾ ਸੱਚੇ ਪਾਤਸ਼ਾਹ ਗੀਤਾ ਦੇ ਸ਼ਲੋਕ ਦਾ ਅਰਥ ਕੀ ਸੁਣਾਵਾਂ? ਪੰਡਤ ਨੇ ਗੀਤਾ ਦਾ ਸ਼ਲੋਕ ਸ਼ੁੱਧ ਨਹੀਂ ਪੜ੍ਹਿਆ। ਆਖੋ ਸਤਨਾਮ ਲੋਕਾਂ ਨੇ ਮੂੰਹ ਵਿੱਚ ਉਂਗਲਾਂ ਲੈ ਲਈਆਂ ਵੀ ਜਿਹੜਾ ਬੋਲਣ ਨਹੀਂ ਸੀ ਜਾਣਦਾ ਬੋਲ ਪਿਆ।
ਸ੍ਰੀ ਵਾਹਿਗੁਰੂ ਜੀ।
ਉਹ ਪੰਡਤ ਵੀ ਵੇਖੇ ਧੌਣ ਉੱਚੀ ਕਰ ਕਰਕੇ ਵੀ ਇਹ ਕੀ ਗੱਲ ਹੈ, ਬੋਲ ਪਿਆ, ਇਹ ਤੇ ਸੁਣਦਾ ਨਹੀਂ ਸੀ, ਇਹਨੇ ਸੁਣ ਲਿਆ ਗੁਰੂ ਦਾ ਬਚਨ। ਇਤਿਹਾਸ ਦੱਸਦਾ ਪੰਡਤ ਗੀਤਾ ਪੜ੍ਹਦਾ ਗਿਆ, ਭਾਈ ਛੱਜੂ ਝੀਵਰ ਗੀਤਾ ਦੇ ਅਰਥ ਕਰ ਕਰਕੇ ਸੁਣਾਉਂਦਾ ਰਿਹਾ। ਆਖੋ ਸਤਨਾਮ ਐਡਾ ਵੱਡਾ ਗੁਰੂ ਹੈ ਸਾਡਾ, ਵੇਖੋ।
ਸ੍ਰੀ ਵਾਹਿਗੁਰੂ।